ਹਾਂਜੀ, ਸਾਰਾ ਆਫਿਸ ਕਰਾਇਆ? ਹਾਂਜੀ ਹਾਂਜੀ। ਉਹ ਰਿਪੇਅਰ ਰਿਪੂਰ ਕਰਾਏ ਬੜੇ ਲਾਲ ਰੁਪਏ ਸਾਹਿਬ ਦਾ ਨਾ।
ਬਹੁਤ ਬਹੁਤ ਮੁਬਾਰਕਬਾਦ। ਕਿੰਨਾ ਕਿੰਨੀ ਗ੍ਰਾਂਟ ਆਈ? ਤੇਰਾਂ ਲੱਖ। ਤੇਰਾਂ ਲੱਖ ਕਮਰੇ ਬਣੇ। ਦੇਖੋ ਜੀ, ਮੈਂ ਬਹੁਤ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ ਕਿ ਤਿੰਨ ਸਾਲ ਦੇ ਅੰਦਰ ਉਹਨਾਂ ਨੇ ਸਿੱਖਿਆ ਦੇ ਖੇਤਰ 'ਚ ਇਨਕਲਾਬੀ ਕੰਮ ਕੀਤੇ। ਇੱਕ ਸਮਾਂ ਦੋ ਹਜ਼ਾਰ ਬਾਈ ਤੋਂ ਪਹਿਲਾਂ ਇਹ ਸੀ ਕਿ ਦਸ ਹਜ਼ਾਰ ਸਕੂਲਾਂ ਦੀ ਚਾਰ ਦੀਵਾਰੀ ਹੈ ਨਹੀਂ, ਪੰਜਾਹ ਪਰਸੈਂਟ ਬੱਚੇ ਯਾਨੀ ਚੌਦਾਂ ਲੱਖ ਬੱਚੇ ਥੱਲੇ ਬਹਿੰਦੇ ਹੁੰਦੇ ਸੀ ਟਾਟਾਂ ਤੇ। ਅੱਜ ਇਹ ਸਿੱਖਿਆ ਕ੍ਰਾਂਤੀ ਦੇ ਤਹਿਤ ਦਸ ਹਜ਼ਾਰ ਸਕੂਲਾਂ ਦੀ ਚਾਰ ਦੀਵਾਰੀ ਕੀਤੀ ਗਈ ਹੈ ਔਰ ਅੱਜ ਇੱਕ ਵੀ ਬੱਚਾ ਐਸਾ ਨਹੀਂ ਜਿਹੜਾ ਥੱਲੇ ਬਹਿੰਦਾ ਹੋਵੇ। ਉਹਨਾਂ ਨੂੰ ਬੈਂਚ, ਡੈਸਕ ਜਿਹੜੇ ਪ੍ਰੋਵਾਈਡ ਕੀਤੇ ਗਏ ਆ, ਉਹਨਾਂ ਨੂੰ ਕਿਤਾਬਾਂ ਜਿਹੜੀਆਂ ਉਹ ਪੂਰੀਆਂ ਅਪ੍ਰੈਲ ਦੇ ਫਸਟ ਵੀਕ 'ਚ ਨਾਲ ਦੀ ਨਾਲ ਮਿਲ ਰਹੀਆਂ, ਵਰਦੀਆਂ ਮਿਲ ਰਹੀਆਂ। ਇਹ ਨਹੀਂ ਵੀ ਸਰਦੀਆਂ ਦੀ ਗਰਮੀਆਂ 'ਚ ਮਿਲਣ, ਸਹੀ ਸਮੇਂ ਤੇ ਬੱਚਿਆਂ ਨੂੰ ਜਿਹੜੀਆਂ ਵਰਦੀਆਂ ਮਿਲ ਰਹੀਆਂ। ਤੇ ਇਨਫਰਾਸਟ੍ਰਕਚਰ ਤੇ ਬਹੁਤ ਵੱਡਾ ਜ਼ੋਰ ਦਿੱਤਾ ਹੈ। ਕਲਾਸਰੂਮ ਜਿਹੜੇ ਹੈਗੇ ਆ ਉਹ ਬਣਾਏ ਗਏ, ਸਾਇੰਸ ਲੈਬਸ ਬਣਾਈਆਂ ਗਈਆਂ ਔਰ ਕੋਈ ਸਕੂਲ ਐਸਾ ਨਹੀਂ ਜਿੱਥੇ ਲੱਖਾਂ ਦੀ ਗ੍ਰਾਂਟ ਨਾ ਆਈ ਹੋਵੇ। ਤੇ ਆਹ ਸਕੂਲ ਜਿਹੜਾ ਆਪਣਾ ਧਨੌਰੀ ਵਿਖੇ ਜਿੱਥੇ ਅਸੀਂ ਖੜੇ ਆ, ਇੱਥੇ ਵੀ ਪੰਦਰਾਂ ਲੱਖ ਦੇ ਕਰੀਬ ਜਿਹੜੀ ਗ੍ਰਾਂਟ ਇੱਥੇ ਪਹੁੰਚੀ ਹੈ ਔਰ ਬਹੁਤ ਸ਼ਾਨਦਾਰ ਕਮਰੇ ਇੱਥੇ ਬਣਾਏ ਗਏ ਨੇ। ਅ, ਤੇ ਜੇ ਆਪਾਂ ਹੋਰ ਸਕੂਲਾਂ ਦੀ ਗੱਲ ਕਰੀਏ, ਲੁਥੇੜੀ ਜਿਵੇਂ ਸਤਾਹਠ ਲੱਖ ਰੁਪਏ ਦੀ ਗ੍ਰਾਂਟ ਗਈ ਹੈ, ਰਤਨਗੜ੍ਹ ਤਰਵੰਜਾ ਲੱਖ ਦੀ ਗ੍ਰਾਂਟ ਗਈ ਹੈ ਔਰ ਸੀਨੀਅਰ ਸੈਕੰਡਰੀ ਸਕੂਲ ਆਪਣਾ ਸਿੰਘ, ਉੱਥੇ ਇੱਕੀ ਲੱਖ ਰੁਪਏ ਦੀ ਗ੍ਰਾਂਟ, ਇੱਦਾਂ ਹੀ ਸੀਨੀਅਰ ਸੈਕੰਡਰੀ ਸਕੂਲ ਝੱਲੀਆਂ ਕਲਾਂ, ਉੱਥੇ ਵੀਹ ਲੱਖ ਤੋਂ ਉੱਤੇ ਦੀ ਗ੍ਰਾਂਟ ਗਈ। ਸੋ ਇੱਕ ਅੱਜ ਵਿਸ਼ਵਾਸ ਬਣ ਗਿਆ ਮਾਪਿਆਂ ਦਾ ਕਿ ਸਰਕਾਰੀ ਸਕੂਲਾਂ 'ਚ ਬੱਚੇ ਪੜ੍ਹ ਕੇ ਜਿਹੜੇ ਆ ਉਹ ਡਾਕਟਰ ਬਣ ਸਕਦੇ ਆ, ਇੰਜੀਨੀਅਰ ਬਣ ਸਕਦੇ, ਚੰਗੇ ਨਾਗਰਿਕ ਬਣ ਸਕਦੇ ਆ। ਇਹ ਇਹ ਹੁਣ ਰਿਜ਼ਲਟ ਜਿਹੜੇ ਦੱਸ ਰਹੇ ਨੇ, ਕਿਉਂਕਿ ਝੱਲੀਆਂ ਕਲਾਂ ਦੇ ਜੇ ਇੱਕ ਸਕੂਲ ਦੀ ਗੱਲ ਕਰਾਂ, ਤਿੰਨ ਬੱਚੇ ਉੱਥੇ ਦੇ ਡਾਕਟਰੀ ਐਮਬੀਬੀਐਸ ਕਰ ਰਹੇ ਨੇ, ਇੱਕ ਇੰਜੀਨੀਅਰਿੰਗ ਕਰ ਰਿਹਾ। ਸੋ ਹਰ ਪਾਸੇ ਜਿਹੜਾ ਇੱਕ ਤਰੱਕੀ ਦੀ ਲਹਿਰ ਜਿਹੜੀ ਆ ਦੌੜ ਰਹੀ ਹੈ ਔਰ ਬੱਚਿਆਂ ਦਾ ਜਿਹੜਾ ਆਤਮ ਵਿਸ਼ਵਾਸ ਹੈ ਉਹ ਬਹੁਤ ਵਧੀਆ। ਅੱਜ ਅਸੀਂ ਇਸ ਸਕੂਲ 'ਚ ਦੇਖਿਆ ਕਿ ਬੱਚੇ ਇੰਡੀਵਿਜੂਅਲ ਪਰਫਾਰਮੈਂਸਿਸ ਵੀ ਕਰ ਰਹੇ, ਇੱਕ ਵੱਡੀ ਗੱਲ। ਸੋ ਮੈਂ ਜਿੱਥੇ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੂੰ ਸਲਾਮ ਕਰਦਾ ਜਿਨ੍ਹਾਂ ਨੇ ਵੀਹ ਹਜ਼ਾਰ ਨਵੇਂ ਟੀਚਰ ਰੱਖੇ ਆ ਔਰ ਬਾਰਾਂ ਹਜ਼ਾਰ ਤੋਂ ਵੱਧ ਟੀਚਰਾਂ ਨੂੰ ਪੱਕਾ ਕੀਤਾ, ਉਹਨਾਂ ਦੀਆਂ ਤਨਖਾਹਾਂ ਤਿੰਨ ਤਿੰਨ ਚਾਰ ਚਾਰ ਗੁਣਾ ਕੀਤੀ, ਉੱਥੇ ਮੈਂ ਟੀਚਰ ਸਾਹਿਬਾਨ ਇਹਨਾਂ ਨੂੰ ਵੀ ਸਲੂਟ ਕਰਦਾ ਕਿ ਇਹ ਬੱਚਿਆਂ ਨੂੰ ਬਹੁਤ ਵਧੀਆ ਜਿਹੜੀ ਤਾਲੀਮ ਦੇ ਰਹੇ ਨੇ ਔਰ ਸਾਡਾ ਜਿਹੜਾ ਪੰਜਾਬ ਹੈ ਇਹ ਹੁਣ ਰੰਗਲਾ ਪੰਜਾਬ ਜਿਹੜਾ ਹੈ ਬਣਦਾ ਜਾ ਰਿਹਾ ਦਿਨੋਂ ਦਿਨ। ਤੇ ਉਹ ਅਸੀਂ ਇਹ ਦੋ ਸਾਲ ਹੋਰ ਜਿਹੜੇ ਪਏ ਨੇ, ਇਹਨਾਂ 'ਚ ਇਨਕਲਾਬੀ ਕੰਮ ਹੋਰ ਹੋਣ ਵਾਲੇ।
ਸਰ, ਯੁੱਧ ਨਸ਼ਾ ਵਿਰੁੱਧ ਦੀ ਡੈਡਲਾਈਨ ਆ ਰਹੀ ਹੈ, ਕਿਸ ਤਰ੍ਹਾਂ ਦੇਖਦੇ ਵੀ ਹੁਣ ਤੱਕ ਕਿੰਨਾ ਕੁ ਸਫਲ ਰਿਹਾ ਉਸ ਚੀਜ਼ ਨੂੰ ਲੈ ਕੇ?
ਦੇਖ- ਦੇਖੋ ਜੀ, ਯੁੱਧ ਨਸ਼ਿਆਂ ਵਿਰੁੱਧ ਤਾਂ ਇੰਨਾ ਕਾਮਯਾਬ ਪ੍ਰੋਗਰਾਮ ਹੈ ਕਿ ਪਿੰਡਾਂ 'ਚ ਲੋਕੀ ਰੈਲੀਆਂ ਦੇ ਰੂਪ 'ਚ ਆ ਰਹੇ ਨੇ। ਇੰਨੀ ਇੰਨੀ ਕਦੇ ਇਲੈਕਸ਼ਨ 'ਚ ਜਿਹੜੇ ਹੈਗੇ ਪਿੰਡ 'ਚ ਇਕੱਠ ਨਹੀਂ ਹੁੰਦਾ ਜਿੰਨਾ ਇਹ ਯੁੱਧ ਨਸ਼ਿਆਂ ਵਿਰੁੱਧ 'ਚ ਇਕੱਠ ਹੁੰਦਾ। ਲੋਕੀ ਤਤਪਰ ਨੇ ਕਿ ਅਸੀਂ ਅਗਰ ਉਹਨਾਂ ਦੇ ਪਿੰਡ 'ਚ ਕੋਈ ਨਸ਼ਾ ਲੈਂਦਾ ਹੈ, ਉਹਦੇ ਨਾਂ ਦਿੱਤੇ ਜਾ ਰਹੇ ਨੇ, ਅਗਰ ਕੋਈ ਨਸ਼ਾ ਵੇਚਦਾ ਉਹਨਾਂ ਦੇ ਨਾਂ ਦਿੱਤੇ ਜਾ ਰਹੇ ਨੇ। ਔਰ ਮੈਂ ਪੂਰੀ ਆਸ ਹੈ ਸਾਨੂੰ ਕਿ ਆ ਇਕੱਤੀ ਮਈ ਜਿਹੜੀ ਡੈਡਲਾਈਨ ਹੈ, ਅਸੀਂ ਪੰਜਾਬ ਤੋਂ ਨਸ਼ਾ ਜਿਹੜਾ ਖਤਮ ਕਰ ਦਾਂਗੇ।
ਸੜਕਾਂ ਦਾ ਉਦਘਾਟਨ ਕੀਤਾ ਜਾ ਰਿਹਾ, ਮੁਰੰਮਤ ਕੀਤੀ ਜਾ ਰਹੀ, ਨਵੀਆਂ ਬਣ ਰਹੀਆਂ, ਕਿੰਨੇ ਦਾ ਪ੍ਰੋਜੈਕਟ ਹੈ ਤੇ ਕਿਹੜੀ ਕਿਹੜੀ ਜਗ੍ਹਾ ਸਰ ਜਿਹੜੀ ਹਲਕੇ ਦੇ ਵਿੱਚ ਹੈਗੀ ਆ ਸੜਕਾਂ ਦੀ ਜਿਹੜੀਆਂ ਦਰੁਸਤ ਕੀਤੀਆਂ ਜਾਂਦੀਆਂ?
ਦੇਖੋ, ਤਕਰੀਬਨ ਮੇਰੇ ਖਿਆਲ ਢਾਈ ਹਜ਼ਾਰ ਕਰੋੜ ਜਿਹੜਾ ਹੈਗਾ ਇਸ ਕੰਮ ਲਈ ਸਾਰੇ ਪੰਜਾਬ ਦੀਆਂ ਲਿੰਕ ਰੋਡਸ ਲਈ ਜਿਹੜਾ ਰੱਖਿਆ ਗਿਆ ਹੈ। ਔਰ ਹੁਣ ਸੜਕਾਂ ਬਣਨੀਆਂ ਸ਼ੁਰੂ ਹੋ ਚੁੱਕੀਆਂ ਔਰ ਜਿਹੜੀਆਂ ਮੇਨ ਸੜਕਾਂ ਸੀ ਉਹ ਤਾਂ ਪਹਿਲਾਂ ਵੀ ਅੱਛੀਆਂ ਸੀ। ਸਾਡੀ ਇੱਕ ਇੱਕ ਸਾਡੇ ਹਲਕੇ ਦੀ ਰੋਪੜ ਮੋਰਿੰਡਾ ਰੋਡ ਸੀ, ਉਹਦੇ ਲਈ ਵੀ ਪੰਦਰਾਂ ਲੱਖ ਦੇ ਕਰੋੜ ਦਾ ਪੰਦਰਾਂ ਕਰੋੜ ਰੁਪਇਆ ਜਿਹੜਾ ਸੈਂਕਸ਼ਨ ਹੋ ਚੁੱਕਾ ਔਰ ਸੜਕ ਬਣਨੀ ਸ਼ੁਰੂ ਹੋ ਚੁੱਕੀ ਹੈ। ਸੋ ਇਹ ਸਾਰੇ ਪੰਜਾਬ 'ਚ ਇੱਕ ਤਰੱਕੀ ਦੀ ਲਹਿਰ ਚੱਲ ਰਹੀ ਹੈ।
ਸਰ, ਬੜੇ ਲੰਮੇ ਸਮੇਂ ਤੋਂ ਦਿੱਕਤ ਪਰੇਸ਼ਾਨੀ ਸੀਗੀ, ਮੋਰਿੰਡਾ ਜਿਹੜੀ ਰੋਡ ਸੀਗੀ, ਕੀ ਲੱਗਦਾ ਕਿ ਲੋਕਾਂ ਨੂੰ ਰਾਹਤ ਮਿਲੇਗੀ ਤੇ ਕਿੰਨੇ ਚਿਰ ਦੇ ਵਿੱਚ ਇਹ ਪ੍ਰੋਜੈਕਟ ਸੰਪੰਨ ਹੋਵੇਗਾ? ਕਿਉਂਕਿ ਖਾਸ ਤੌਰ ਦੇ ਉੱਤੇ ਜਿਹੜੀਆਂ ਪੁਰਾਣੀਆਂ ਸਰਕਾਰਾਂ ਰਹੀਆਂ, ਉਸ ਸਮੇਂ ਵੀ ਉਹ ਸਰਕਾਰ ਵੱਲੋਂ ਵੀ ਰਿਪੇਅਰ ਹੀ ਕਰਵਾਈ ਗਈ ਸੀ, ਨਵੀਂ ਨਹੀਂ ਬਣਾਈ ਗਈ ਸੀ।
ਬਿਲਕੁਲ ਤੁਸੀਂ ਸਹੀ ਕਿਹਾ, ਪੁਰਾਣੀਆਂ ਸਰਕਾਰਾਂ ਤਾਂ ਪੈਚਾਂ ਦੀ ਸਰਕਾਰ ਸੀ। ਤੁਸੀਂ ਦੇਖਿਆ ਉਹ ਅਸੈਂਬਲੀ 'ਚ ਵੀ ਇਹੀ ਕਹਿੰਦੇ ਸੀ ਵੀ ਸਾਡੀ ਸਰਕਾਰ ਨੇ ਪੈਚ ਲਾਏ ਇੱਦਾਂ ਕਰਕੇ, ਤੇ ਇਹ ਸਾਡੀ ਸਰਕਾਰ ਪੈਚਾਂ ਵਾਲੀ ਨਹੀਂ ਹੈ, ਇਹ ਨਵੀਆਂ ਸੜਕਾਂ। ਹੁਣ ਆਹ ਜਿਹੜੀ ਨਵੀਂ ਉਸਾਰੀ ਹੋ ਰਹੀ ਹੈ, ਬਿਲਕੁਲ ਉਹਦੀ ਜਿਹੜੀ ਤਹਿ ਪੱਟ ਕੇ ਨਵੀਂ ਜਿਹੜੀ ਉਸਾਰੀ ਕੀਤੀ ਜਾ ਰਹੀ ਹੈ। ਔਰ ਜੇ ਮੈਂ ਆਪਣੇ ਹਲਕੇ ਦੀ ਗੱਲ ਕਰਾਂ, ਹੁਣ ਸਾਰੀਆਂ ਮੇਨ ਰੋਡ ਸਾਰੀਆਂ ਜਿਹੜੀਆਂ ਹੈਗੀਆਂ ਨਵੀਆਂ ਬਣ ਚੁੱਕੀਆਂ ਔਰ ਇੱਕ ਆਹ ਰਹਿੰਦੀ ਸੀ, ਇਹਦੀ ਵੀ ਜਿਹੜੀ ਹੈਗੀ ਆ ਬਣਨੀ ਸ਼ੁਰੂ ਹੋ ਚੁੱਕੀ।
ਸਰ, ਸ਼੍ਰੀ ਚਮਕੌਰ ਸਾਹਿਬ ਹਸਪੀਟਲ ਦਾ ਕੀ ਸਟੇਟਸ ਹੈ ਸੀ ਇਸ ਵਕਤ ਜੇਕਰ ਗੱਲ ਕੀਤੀ ਜਾਵੇ?
ਦੇਖੋ, ਸ੍ਰੀ ਚਮਕੌਰ ਸਾਹਿਬ ਦਾ ਜਿਹੜਾ ਸਬ ਡਿਵੀਜ਼ਨਲ ਹਸਪੀਟਲ ਹੈ ਉਹ ਬਿਲਕੁਲ ਤਿਆਰ ਪਿਆ। ਉਹਦੇ 'ਚ ਅਸੀਂ ਹੁਣ ਸਟਾਫ ਵੀ ਆ ਰਿਹਾ, ਨਵੇਂ ਡਾਕਟਰਸ ਆ ਰਹੇ ਨੇ ਤੇ ਨਾਲ ਹੀ ਜਿਹੜਾ ਉੱਥੇ ਫਰਨੀਚਰ ਜਾਂ ਹੋਰ ਜੋ ਇਕਵਿਪਮੈਂਟ ਆ ਸਾਰਾ ਰੱਖਿਆ ਜਾ ਰਿਹਾ। ਬਹੁਤ ਜਲਦ ਅਸੀਂ ਕੋਸ਼ਿਸ਼, ਇਹ ਸਾਡੀ ਮਨਸ਼ਾ ਹੈ ਕਿ ਸੀਐਮ ਸਾਹਿਬ ਖੁਦ ਆ ਕੇ ਜਿਹੜਾ ਹੈਗਾ ਇਸ ਦਾ ਉਦਘਾਟਨ ਕਰਨ, ਕਿਉਂਕਿ ਇੱਕ ਬਹੁਤ ਵੱਡੀ ਦੇਣ ਹੈ ਚਮਕੌਰ ਸਾਹਿਬ 'ਚ। ਅੱਜ ਅੱਜ ਪਿਛਲੇ ਵੀਹ ਸਾਲਾਂ 'ਚ ਜਿਹੜੀਆਂ ਸਿਹਤ ਸੇਵਾਵਾਂ ਦਾ ਬੁਰਾ ਹਾਲ ਸੀ, ਤੇ ਇਹਦੇ ਨਾਲ ਜਿਹੜਾ ਹੈਗਾ ਇੱਕ ਬਹੁਤ ਵੱਡਾ ਫਾਇਦਾ ਚਮਕੌਰ ਸਾਹਿਬ ਵਾਸੀਆਂ ਨੂੰ ਮਿਲਦਾ।